ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ, ਜੇ ਆਪਣੇ ਦੇਸ਼ ਦੀ ਆਬਾਦੀ ਦੇਖੀਏ, ਆਪਣੀ ਆਬਾਦੀ ਦੋ ਪਰਸੈਂਟ ਹੈ ਤੇ ਬਾਕੀ ਆਪਣੇ ਲੋਕ ਦੁਨੀਆ ਦੇ ਕੋਨੇ-ਕੋਨੇ 'ਚ ਰਹਿ ਰਹੇ। ਤੁਸੀਂ ਇੱਕ ਗੱਲ ਬੜੀ ਦੇਖੀ ਹੋਣੀ ਹੈ ਕਿ ਆਪਾਂ ਨੂੰ ਇੰਨੀ ਬਖਸ਼ਿਸ਼ ਹੈ, ਕਿਤੇ ਤੁਸੀਂ ਕੋਈ ਸਿੱਖ ਮੰਗਤਾ ਨਹੀਂ ਦੇਖੋਗੇ, ਤੁਸੀਂ ਦੇਂਦਾ ਦੇਖੋਗੇ। ਆਹ ਪ੍ਰਮਾਤਮਾ ਦੀ ਆਪਾਂ ਨੂੰ ਬਖਸ਼ਿਸ਼ ਹੈ। ਬੜੀ ਮਿਹਨਤੀ ਕੌਮ ਹੈ, ਭਾਵੇਂ ਦੋ ਪਰਸੈਂਟ ਆਬਾਦੀ ਹੈ, ਛੋਟਾ ਜੀ ਆਪਣਾ ਦੇਸ਼ ਦੇ ਹਿਸਾਬ ਨਾਲ ਜੋ ਏਰੀਆ ਹੈ, ਪਰ ਅੱਧੇ ਦੇਸ਼ ਨੂੰ ਆਪਾਂ ਅੰਨ ਦਿੰਦੇ ਹਾਂ ਇੱਥੋਂ। ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ ਹੈ। ਇਹਦਾ ਸਾਰੇ ਬਹਿ ਹੀ ਜਾਓ, ਤੁਹਾਨੂੰ ਕੋਈ ਪ੍ਰੋਬਲਮ, ਥੱਲੇ ਬਹਿ ਜਾਓ, ਸਾਰੇ ਬਹਿ ਜਾਈਏ। ਹਾਂ, ਮੈਂ ਜਿਹੜਾ ਕਹਿ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਜਿਵੇਂ ਆਮ ਸਿਆਸੀ ਪਾਰਟੀਆਂ ਨਾ, ਉਹ ਜੀ ਪਾਰਟੀ ਨਹੀਂ ਹੈ। ਆ ਇੱਕ ਸੋਚ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸੋਚ ਹੈ। ਆ ਬਣੀ ਕਿਵੇਂ? ਆ ਇਲੈਕਸ਼ਨ ਲੜਨ ਵਾਸਤੇ ਨਹੀਂ ਬਣੀ, ਆ ਰੱਖਿਆ ਕਰਨ ਵਾਸਤੇ ਬਣੀ ਹੈ। ਇੱਕ ਸੌ ਪੰਜ ਸਾਲ ਪਹਿਲੇ ਜਦੋਂ ਸ਼ੁਰੂ ਕਿਵੇਂ ਹੋਇਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਪਹਿਲੇ ਆਪਣੇ ਜਿੰਨੇ ਗੁਰੂ ਧਾਮ ਸੀ ਆਪਣੇ ਦੇਸ਼, ਇੱਥੇ ਮਹੰਤ ਕਬਜ਼ਾ ਕਰ ਗਏ ਸੀ। ਗੁਰੂਆਂ ਦੇ ਉੱਥੇ ਮਹੰਤਾਂ ਨੇ ਇਹੋ ਜਿਹੀਆਂ ਬੇਅਦਬੀਆਂ ਕੀਤੀਆਂ ਆਪਣੇ ਗੁਰੂ ਘਰਾਂ 'ਚ ਕਿ ਕੌਮ ਨੂੰ ਬਰਦਾਸ਼ਤ ਨਹੀਂ ਹੋਏ ਤੇ ਸਾਰੇ ਕੌਮ ਇਕੱਠੀ ਹੋਈ ਤੇ ਉਹਨਾਂ ਨੂੰ ਭਜਾਇਆ। ਤੇ ਫਿਰ ਉੱਨੀ ਸੌ ਵੀਹ ਵਿੱਚ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਜਿਹੜੀ ਕਮੇਟੀ ਹੁਣ ਗੁਰੂ ਘਰਾਂ ਦੀ ਸੇਵਾ ਸੰਭਾਲੂਗੀ। ਉਦੋਂ ਉਹਨਾਂ ਨੇ ਸੋਚਿਆ ਕਿ ਆਪਾਂ ਕਮੇਟੀ ਤਾਂ ਬਣਾ ਲਈ, ਪਰ ਜੇ ਅੱਗੇ ਤੋਂ ਕੋਈ ਹਮਲਾ ਆ ਗਿਆ, ਕੋਈ ਸਰਕਾਰਾਂ ਨਾਲ ਟੱਕਰਾ ਕਰਨਾ ਹੋਵੇ, ਆਪਣੇ ਕੋਲ ਇੱਕ ਸਿਆਸੀ ਫੌਜ ਚਾਹੀਦੀ ਹੈ। ਉਹਨਾਂ ਨੇ ਉਦੋਂ ਗੁਰੂ ਘਰਾਂ ਦੀ ਰੱਖਿਆ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਮਹੀਨੇ ਬਾਅਦ ਬਣਾਇਆ। ਆਹ ਇਤਿਹਾਸ ਅਕਾਲੀ ਦਲ ਦਾ ਹੈ, ਜ਼ੁਲਮ ਦੇ ਖਿਲਾਫ ਲੜਨ ਦਾ, ਸਰਬੱਤ ਦਾ ਭਲਾ ਸੋਚਦੀ ਹੈ ਪਾਰਟੀ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਤੁਸੀਂ ਦੇਖ ਲਓ, ਜਦੋਂ ਵੀ ਅਕਾਲੀ ਦਲ ਦਾ ਰਾਜ ਆਉਂਦਾ ਹੈ ਉਦੋਂ ਅਮਨ ਸ਼ਾਂਤੀ ਹੁੰਦੀ ਹੈ, ਭਾਈਚਾਰਕ ਸਾਂਝ ਹੁੰਦੀ ਹੈ। ਵੱਡੇ ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਸੇਵਾ ਕਰਕੇ ਐਡਾ ਸੁੰਦਰ ਕੀਤਾ, ਨਾਲ ਦੇ ਨਾਲ ਦੁਰਗਿਆਣਾ ਮੰਦਿਰ 'ਚ ਵੀ ਕੀਤਾ, ਨਾਲ ਦੇ ਨਾਲ ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਕਾਲ ਉਹ ਉੱਥੇ ਆਪਣੇ ਅੰਮ੍ਰਿਤਸਰ ਕੀਤਾ, ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਤੇ ਕੀਤਾ। ਆਹ ਸੋਚ ਅਕਾਲੀ ਦਲ ਦੀ। ਆਪਣੇ ਦੇਸ਼ ਵਿੱਚ ਕਈ ਅਜਿਹੀਆਂ ਪਾਰਟੀਆਂ, ਸਮਝ ਲਓ ਸਾਰੀਆਂ ਬਾਕੀ ਹੈ, ਜਿਹੜੇ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾ ਕੇ, ਇੱਕ ਜਾਤ ਨੂੰ ਦੂਜੇ ਜਾਤ ਨਾਲ ਲੜਾ ਕੇ ਵੋਟਾਂ ਹਾਸਲ ਕਰਕੇ ਸਰਕਾਰਾਂ ਦੀ ਲੜਾਈ ਲੜਦੇ ਆ। ਆਪਾਂ ਸੂਬੇ ਦੀ ਲੜਾਈ ਲੜਦੇ ਹਾਂ, ਆਪਣੇ ਪੰਜਾਬ ਦੀ ਲੜਾਈ ਲੜਦੇ ਹਾਂ।
ਜੇ ਤੁਸੀਂ ਇੱਕ ਸੌ ਪੰਜ ਸਾਲ ਦਾ ਇਤਿਹਾਸ ਦੇਖੋ, ਆਜ਼ਾਦੀ ਤੋਂ ਪਹਿਲੇ ਅੰਗਰੇਜ਼ਾਂ ਦੇ ਖਿਲਾਫ ਜੋ ਜੰਗ ਲੜੀ, ਸਭ ਤੋਂ ਵੱਧ ਲੜਾਈ ਅਕਾਲੀ ਦਲ ਨੇ, ਵਰਕਰਾਂ ਨੇ ਲੜੀ। ਜਦੋਂ ਚਾਬੀਆਂ ਦਾ ਮੋਰਚਾ ਆਪਾਂ ਜਿੱਤਿਆ ਤੇ ਮਹਾਤਮਾ ਗਾਂਧੀ ਨੇ ਚਿੱਠੀ ਲਿਖੀ ਅਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਗਏ ਹੋ, ਤੁਹਾਡਾ ਵਧਾਈ ਹੈ। ਆਜ਼ਾਦੀ ਦੇ ਬਾਅਦ ਵੀ ਜੇ ਕਿਸੇ ਗਰੀਬ ਦੀ, ਕਿਸਾਨ ਦੀ, ਪੰਜਾਬ ਦੀ, ਖਾਲਸਾ ਪੰਥ ਦੀ, ਕਿਸੇ ਧਰਮ ਦੀ ਕੋਈ ਸਮੱਸਿਆ ਆਉਂਦੀ, ਸਭ ਤੋਂ ਅੱਗੇ ਅਕਾਲੀ ਦਲ ਹੀ ਹੁੰਦਾ ਹੈ। ਪਰ ਅਫਸੋਸ ਇਸ ਗੱਲ ਦਾ ਹੈ ਕਿ ਆਪਾਂ ਪਛਾਣਿਆ ਨਹੀਂ ਅਕਾਲੀ ਦਲ ਨੂੰ। ਲੋਕਾਂ ਦੀ ਗੱਲਾਂ 'ਚ ਆ ਗਏ, ਲਾਲੇ ਉਹਨਾਂ ਦੀ ਏਜੰਸੀਆਂ ਦੀ ਗੱਲਾਂ 'ਚ ਆ ਗਏ। ਜਦੋਂ ਦੇਖਿਆ ਕਿ ਅਕਾਲੀ ਦਲ ਨੇ ਜੋ ਕੰਮ ਕੀਤੇ ਐ, ਇੰਨੇ ਕੀਤੇ ਐ, ਘਬਰਾ ਗਏ ਆ ਸਾਰੇ ਏਜੰਸੀਆਂ, ਦਿੱਲੀ ਵਾਲੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਕਿ ਝੂਠਾ ਤੁਹਾਡੇ ਤੇ ਪ੍ਰਚਾਰ ਕਰਨ ਲੱਗੇ ਕਿ ਅਕਾਲੀ ਦਲ ਨੇ ਬੇਅਦਬੀ ਕਰਾਈ। ਅਕਾਲੀ ਦਲ ਕਰਾ ਸਕਦਾ ਬੇਅਦਬੀ? ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਵਾਸਤੇ ਬਣਿਆ। ਤੁਸੀਂ ਸਾਡੇ ਘਰੇ ਚਲੇ ਜਾਓ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਲਗਾਤਾਰ ਪਾਠ, ਲੜੀਵਾਰ ਪਾਠ ਚੱਲਦੇ ਆ। ਮੇਰੇ ਪੰਦਰਾਂ ਸਾਲ ਹੋ ਗਏ ਲਗਾਤਾਰ ਦਰਬਾਰ ਸਾਹਿਬ ਪਾਠ ਚੱਲਦੇ, ਅਸੀਂ ਉੱਥੇ ਹਰ ਮਹੀਨੇ ਆ ਕੇ ਭੋਗ ਪਾਉਣੇ। ਤੇ ਪਰ ਨਹੀਂ ਬੋਲੀ ਚੱਲੋ, ਝੂਠ ਬੋਲੀ। ਕਿਹੜੇ ਬੰਦੇ ਬੋਲਦੇ ਸੀ? ਆ ਦਾਦੂਵਾਲ ਵਰਗੇ, ਮੰਡ ਵਰਗੇ, ਉਹ ਜਿਹੇ ਲੋਕ ਜਿਹੜੇ ਅੱਜ ਕਿੱਥੇ ਆ? ਬੀਜੇਪੀ ਨਾਲ ਬੈਠੇ ਆ। ਹੁਣ ਜਦੋਂ ਬੇਅਦਬੀ ਹੁੰਦੀ ਹੁਣ ਕਿਉਂ ਨਹੀਂ ਬੋਲਦੇ? ਕਿਉਂਕਿ ਹੁਣ ਏਜੰਸੀਆਂ ਨੇ ਕਿਹਾ ਤੁਸੀਂ ਚੁੱਪ ਕਰਕੇ ਬਹਿ ਜਾਓ। ਤੁਹਾਡੀ ਪਾਰਟੀ ਨੂੰ ਇੰਨਾ ਕਮਜ਼ੋਰ ਕਰਤਾ ਉਹਨਾਂ ਨੇ ਦਸ ਸਾਲਾਂ 'ਚ। ਦੇਖੋ ਕਿੱਥੇ ਆਪਣੀ ਸਰਕਾਰ ਜੀ, ਹੁਣ ਕਿੱਥੇ ਤਿੰਨ ਮੈਂਬਰਾਂ ਤੇ ਲਿਆਏ। ਨੁਕਸਾਨ ਕਿਹਦਾ ਹੋਇਆ? ਆਪਣੀ ਕੌਮ ਦਾ ਨੁਕਸਾਨ ਹੋਇਆ। ਹੁਣ ਪਿਛਲੇ ਦਸ ਸਾਲਾਂ 'ਚ ਕੀ ਹੋ ਗਿਆ? ਆਈ ਏਜੰਸੀਆਂ ਨੇ ਤੁਹਾਡੇ ਗੁਰੂ ਘਰਾਂ ਤੇ ਵੀ ਕਬਜ਼ਾ ਕਰ ਲਿਆ। ਤਖਤ ਹਜ਼ੂਰ ਸਾਹਿਬ ਦੀ ਸਾਰੀ ਕਮੇਟੀ ਪਹਿਲੇ ਖਾਲਸਾ ਪੰਥ ਦੀ ਹੁੰਦੀ ਸੀ, ਅੱਜ ਕੀ ਹੈ? ਮਹਾਰਾਸ਼ਟਰ ਸਰਕਾਰ ਨੇ ਬਣਾ ਲਈ, ਆਪਣੀ ਸਰਕਾਰੀ ਬਣ ਗਈ। ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਤੇ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪਹਿਲੇ ਇਲੈਕਸ਼ਨਾਂ ਰਾਹੀਂ ਆਪਾਂ ਵੋਟਾਂ ਰਾਹੀਂ ਆਪਾਂ ਸਿੱਖ ਸੰਗਤ ਆਪਣੀ ਮੈਨੇਜਮੈਂਟ ਕਰਦੀ ਸੀ, ਹੁਣ ਬੀਜੇਪੀ ਨੇ ਕਬਜ਼ਾ ਕਰ ਲਿਆ। ਦੇਖੋ ਗੁਰੂ ਘਰਾਂ ਦੇ, ਆਪਣੇ ਗੁਰੂ ਘਰ ਦੇ ਬੀਜੇਪੀ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪਿਛਲੇ ਦਸ ਸਾਲਾਂ 'ਚ ਤੋੜ ਕੇ, ਕਿਉਂਕਿ ਉਹ ਕਹਿੰਦੇ ਅਕਾਲੀ ਦਲ ਨੂੰ ਤਾਕਤ ਕਿੱਥੋਂ ਆਉਂਦੀ ਹੈ? ਕੌਮ ਦੀ ਤਾਕਤ ਹੈ ਗੁਰੂ ਘਰਾਂ 'ਚ ਆਉਂਦੀ ਹੈ, ਤੇ ਗੁਰੂ ਘਰਾਂ ਦੀ ਤਾਕਤ ਆਪ ਐਸਜੀਪੀਸੀ ਆਪਣਾ ਪਾਰਲੀਮੈਂਟ ਹੈ, ਇਹਨੂੰ ਖਤਮ ਕਰ ਦਿਓ, ਤੋੜ ਦਿਓ, ਸੋ ਤੁਹਾਡੀ ਤਾਕਤ ਖਤਮ ਕਰਦੀ ਕੌਮ ਦੀ। ਤੇ ਉਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਬਣਾਤਾ, ਅੱਜ ਹਰਿਆਣਾ ਸਰਕਾਰ ਨੇ ਉੱਥੇ ਕਬਜ਼ਾ ਕਰ ਲਿਆ। ਉਹਨਾਂ ਨੇ ਤਾਂ ਹਮਲਾ ਐਸਜੀਪੀਸੀ ਤੇ ਵੀ ਕਬਜ਼ਾ ਕਰਦੇ ਲੱਗੇ ਸੀ। ਆ ਬੀਬੀ ਜਗੀਰ ਕੌਰ ਤੇ ਆ ਜਿਹੜਾ ਨਵਾਂ ਚੁੱਲ੍ਹਾ ਦਲ ਤੇ ਸਾਰੇ ਇਕੱਠੇ ਹੋਏ ਆ ਨਾ, ਆ ਸਾਰੇ ਏਜੰਸੀਆਂ, ਸੈਂਟਰ ਦੀ ਪਾਰਟੀਆਂ ਸਾਰੇ ਇਕੱਠੇ ਹੋ ਕੇ ਮਕਸਦ ਕਿ ਇਲੈਕਸ਼ਨ 'ਚ ਅਸੀਂ ਇੱਥੇ ਵੀ ਕਬਜ਼ਾ ਕਰ ਲਈਏ, ਫਿਰ ਅਸੀਂ ਕੰਟਰੋਲ ਕਰਾਂਗੇ। ਪਰ ਆਪਣੇ ਮਿਹਨਤੀ ਵਰਕਰ ਬਹਾਦਰ ਮੈਂਬਰਾਂ ਨੇ ਬਚਾ ਲਿਆ। ਦੇਖੋ ਜਿਹੜੇ ਮੁਲਕ ਦੀ ਫੌਜ ਕਮਜ਼ੋਰ ਹੁੰਦੀ ਹੈ, ਉਹ ਤੇ ਸਾਰੇ ਹੀ ਹਮਲਾ ਕਰਦੇ ਆ। ਅਕਾਲੀ ਦਲ ਨੂੰ ਕਮਜ਼ੋਰ ਕੀਤਾ ਤੇ ਹਮਲਾ ਕਰਤਾ, ਆਪਣਾ ਨੁਕਸਾਨ ਹੋ ਗਿਆ। ਇਸ ਕਰਕੇ ਬਚ ਜਾਈਏ, ਬਚਾ ਲਈਏ ਪੰਜਾਬ ਨੂੰ। ਤੁਸੀਂ ਸਾਰੇ ਸਿਆਣੇ ਲੋਕ ਇੱਥੇ ਰਹਿੰਦੇ ਹੋ, ਤੁਸੀਂ ਜੋ ਕੁਝ ਵੀ ਬਣਿਆ ਪੰਜਾਬ 'ਚ ਕੱਲੀ ਇੱਕ ਪਾਰਟੀ ਨੇ ਬਣਾਇਆ। ਆ ਜਿਹੜੀ ਬਿਜਲੀ ਹੈ, ਆ ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਥਰਮਲ ਪਲਾਂਟ ਪੰਜਾਬ ਦੇ ਅਕਾਲੀ ਦਲ ਨੇ ਬਣਾਏ ਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਆ। ਜਿੰਨੇ ਹਵਾਈ ਅੱਡੇ ਆ, ਸਾਰੇ ਅਕਾਲੀ ਦਲ ਨੇ ਬਣਾਏ ਆ। ਤੁਸੀਂ ਸੜਕਾਂ ਦੇਖੋ, ਅੱਜ ਅੰਮ੍ਰਿਤਸਰ ਤੋਂ ਪਠਾਨਕੋਟ ਜਾਂਦੇ, ਇੱਥੋਂ ਬਠਿੰਡੇ ਜਾਂਦੇ ਹੋ, ਕਿੰਨੀਆਂ ਚੰਡੀਗੜ੍ਹ ਦੀਆਂ ਸੜਕਾਂ ਕਿਹੋ ਜਿਹੀਆਂ ਬਣਾਈਆਂ, ਸਾਰੀਆਂ ਅਕਾਲੀ ਦਲ ਨੇ ਬਣਾਈਆਂ, ਇੱਕ ਵੀ ਨਿਸ਼ਾਨੀ ਕਾਂਗਰਸ ਜਾਂ ਕਿਸੇ ਦੀ ਨਹੀਂ। ਆ ਜਿੰਨੀਆਂ ਨਹਿਰਾਂ, ਕੱਸੀਆਂ, ਸਕੂਲ, ਯੂਨੀਵਰਸਿਟੀਆਂ, ਸਾਰੀਆਂ ਹੀ ਅਕਾਲੀ ਦਲ ਨੇ ਬਣਾਈਆਂ। ਗੁਰੂ ਦੀ ਨਗਰੀ ਅੰਮ੍ਰਿਤਸਰ ਜਾ ਕੇ ਦੇਖੋ, ਕਿੰਨਾ ਖੂਬਸੂਰਤ ਬਣਾਤਾ ਸੀ, ਦਸ ਸਾਲ ਫਿਰ ਤੋਂ ਰੋਲਤਾ ਉਹਨਾਂ ਨੇ। ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਸਕੀਮਾਂ ਅਕਾਲੀ ਦਲ ਦੀਆਂ ਜਿਹੜੀਆਂ ਅੱਜ ਬੰਦ ਹੈ। ਕਾਂਗਰਸ ਨੇ ਵੀ ਕੁਝ ਨਹੀਂ ਕੀਤਾ ਤੇ ਝਾੜੂ ਵਾਲੇ ਤਾਂ ਜਮਾਂ ਹੀ ਰਿਕਾਰਡ ਤੋੜਤੇ। ਹੁਣ ਜਿਹੜਾ ਬੰਦਾ ਆਪਣੀ ਪਾਰਟੀ ਦਾ ਵਫਾਦਾਰ ਨਹੀਂ, ਮੇਰੇ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਆਪਣੀ ਪਾਰਟੀ ਇੱਕ ਮਾਂ ਹੁੰਦੀ ਹੈ, ਜਿਹੜਾ ਆਪਣੀ ਮਾਂ ਦੇ ਪਿੱਠ ਤੇ ਛੁਰਾ ਮਾਰ ਸਕਦਾ ਉਹ ਕਿਸੇ ਦਾ ਵਫਾਦਾਰ ਨਹੀਂ ਹੋ ਸਕਦਾ। ਇਕੱਲਾ ਕੀ ਦੋ ਗਨਮੈਨਾਂ ਪਿੱਛੇ, ਦੋ ਜਿਪਸੀਆਂ ਅੱਗੇ ਪਿੱਛੇ ਟੌਰ ਵਾਸਤੇ ਆਪਣੀ ਕੌਮ ਵਿੱਚ ਇੱਕ ਇੰਨੀ ਗਿਰਾਵਟ ਆ ਗਈ ਹੈ ਕਿ ਦੋ ਗਨਮੈਨ ਕਿਸੇ ਨੂੰ ਦੇ ਦਿਓ, ਨਾਲ ਦੇ ਨਾਲ ਝੰਡਾ ਦੂਜਾ ਚੱਕ ਲੈਂਦਾ। ਯਾਰ ਤੁਹਾਡਾ ਆਪਣਾ ਤੁਹਾਡਾ ਜਜ਼ਬਾ ਰੱਖੋ। ਗੁਰੂ ਸਾਹਿਬ ਨੇ ਆਪਣੇ ਬੱਚੇ ਨਾਲ, ਉਹਨਾਂ ਛੋਟੇ ਸਾਹਿਬਜ਼ਾਦਿਆਂ ਨੇ ਖਾਲਸਾ ਪੰਥ ਵਾਸਤੇ ਆਪਣੀ ਜਾਨਾਂ ਕੁਰਬਾਨ ਕਰਤੀਆਂ ਤੇ ਆਪਾਂ ਉਸ ਪਾਰਟੀ ਦੇ ਮਗਰ ਲੱਗ ਗਏ। ਮੈਂ ਹੈਰਾਨ ਹਾਂ, ਚੁਰਾਸੀ ਵਿੱਚ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਹਜ਼ਾਰਾਂ ਸਿੱਖ ਭੈਣ ਭਰਾ ਦਾ ਕਤਲੇਆਮ ਕਰਤਾ। ਤੇ ਹਲੇ ਆਪਣੇ ਸਿੱਖ ਬਹੁਤ ਦੇਖੇ ਆ, ਰਾਜਾ ਵੜਿੰਗ ਤੇ ਸਾਰੇ ਕਾਂਗਰਸ ਦੇਖ ਲਓ, ਆਪਣੀ ਕਮੀਜ਼ ਪਾਉਣਗੇ ਜਿੱਥੇ ਲਓਗੇ, ਸਾਡੀ ਮਾਂ ਇੰਦਰਾ ਮਾਂ। ਇਹ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੈ? ਆਪਣੇ ਤੋਂ ਤਗੜੇ ਤਾਂ ਹੁਣ ਅਸੂਲੀ ਮੁਸਲਮਾਨ ਭਾਈਚਾਰਾ ਹੈ। ਤੁਸੀਂ ਕਿਸੇ ਮੁਸਲਮਾਨ ਨੂੰ ਕਹਿ ਦਿਓ ਬੀਜੇਪੀ ਨੂੰ ਵੋਟ, ਕਹਿੰਦਾ ਮਰ ਜਾਊਗਾ, ਬੀਜੇਪੀ ਨਹੀਂ ਪਾਉਂਦਾ, ਕਿਉਂਕਿ ਬੀਜੇਪੀ ਨੇ ਉਹਦੀ ਬਾਬਰੀ ਮਸਜਿਦ ਤੋੜੀ ਸੀ। ਤੇ ਆਪਣੇ ਮਿੰਟਾਂ 'ਚ ਕਾਂਗਰਸ ਝੰਡਾ ਚੱਕ ਲੈਂਦੇ ਆ, ਝਾੜੂ ਵਾਲਿਆਂ ਦੇ ਚੱਕ ਲੈਂਦੇ ਆ, ਇਹਦਾ ਚੱਕ ਲੈਂਦੇ ਆ। ਹੋ ਕੀ ਗਿਆ ਆਪਾਂ ਨੂੰ? ਖਤਮ ਹੋ ਗਿਆ ਆਪਾਂ, ਅੰਖ ਆਪਣੀ ਖਤਮ ਹੋ ਗਈ। ਜਿਹੜਾ ਆਉਂਦਾ ਆਪਾਂ ਸਭ ਉਹਦੇ ਇਹਨੂੰ ਇੱਕ ਇਹਨੂੰ ਮੌਕਾ ਦੇ ਦਿਓ, ਇੱਕ ਇਹਨੂੰ ਤਜਰਬਾ ਕਰ ਲਓ। ਕਿੰਨੇ ਕੁ ਤਜਰਬੇ ਕਰੋਗੇ? ਜਦੋਂ ਸਾਰਾ ਤਬਾਹ ਹੋ ਗਿਆ ਉਦੋਂ ਹੀ ਕਰੋਗੇ। ਹੁਣ ਤਾਂ ਆਪਣੇ ਬੱਚਿਆਂ ਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੇ ਵੀ ਲਿਆਉਣਾ ਲੈਣਾ ਬੰਦ ਕਰਤਾ ਹੈ। ਹੁਣ ਆਪਣੇ ਬੱਚਿਆਂ ਨੂੰ ਜੇ ਤੁਸੀਂ ਅੱਗੇ ਪਾਲਣਾ, ਅੱਗੇ ਤਰੱਕੀ ਕਰਨੀ ਹੈ, ਪੰਜਾਬ 'ਚ ਰਹਿ ਕੇ ਕਰਨਾ ਪੈਣਾ। ਤੇ ਪੰਜਾਬ ਨੌਕਰੀ ਤਾਂ ਮਿਲੂਗੀ ਜੇ ਪੰਜਾਬ ਤਰੱਕੀ ਕਰੂਗਾ।
ਪੰਜਾਬ ਦੀ ਤਰੱਕੀ ਕਰਾਉਣ ਵਾਲੀ ਇਕੱਲੀ ਇੱਕੋ ਹੀ ਪਾਰਟੀ ਹੈ, ਜਥੇਬੰਦੀ ਅਕਾਲੀ ਦਲ, ਕਿਉਂਕਿ ਸਾਡੇ ਵਾਸਤੇ ਆ ਘਰ ਹੈ। ਤੁਸੀਂ ਸਾਡੇ ਪਰਿਵਾਰ ਦੇ ਮੀ ਆਪਣੇ ਪਰਿਵਾਰ ਦੇ ਮੈਂਬਰ ਹੋ, ਤੁਸੀਂ ਸਾਡੇ ਬਜ਼ੁਰਗ ਹੋ, ਮਾਤਾ ਹੋ, ਭਰਾ ਭਰਾ ਹੋ, ਭੈਣਾਂ ਹੋ, ਸਾਡੇ ਵਾਸਤੇ ਸਾਰਾ ਕੁਝ ਤੁਸੀਂ ਹੋ। ਹੁਣ ਤੁਹਾਡੇ ਸਾਹਮਣੇ ਇੱਕ ਸਭ ਤੋਂ ਵੱਡੀ ਮਿਸਾਲ ਤਾਂ ਹੜ੍ਹਾਂ ਦਾ ਆ ਗਿਆ, ਸਾਰਾ ਪੰਜਾਬ ਤਬਾਹ ਹੋ ਗਿਆ। ਕੌਣ ਖੜਾ ਹੈ? ਕਾਂਗਰਸ ਕੋਲੇ ਅਕਾਲੀ ਦਲ ਨਾਲੋਂ ਜ਼ਿਆਦਾ ਪੈਸਾ ਹੈ, ਬੀਜੇਪੀ ਕੋਲੋਂ ਸਭ ਤੋਂ ਜ਼ਿਆਦਾ ਹੈ, ਝਾੜੂ ਵਾਲਿਆਂ ਦੀ ਸਰਕਾਰ ਹੈ। ਕਿਸੇ ਨੇ ਆ ਕੇ ਦੁੱਖ ਚ ਸਾਥ ਦਿੱਤਾ? ਜੇ ਖੜਾ ਤਾਂ ਅਕਾਲੀ ਦਲ। ਦਰਬਾਰ ਸਾਹਿਬ ਤੇ ਹਮਲਾ ਹੋਇਆ, ਆਪਣੇ ਜਿਹੜੇ ਫੌਜ 'ਚ ਆਪਣੇ ਭਰਾ ਭਰਾ ਸੀ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ। ਉਹ ਕਹਿੰਦੇ ਸਰ, ਜਿਹੜੇ ਸਾਡੇ ਗੁਰੂ ਧਾਮ ਦੇ ਸਾਡੇ ਦਰਬਾਰ ਸਾਹਿਬ ਤੇ ਹੀ ਹਮਲਾ ਹੋ ਗਿਆ, ਅਕਾਲ ਤਖਤ ਸਾਹਿਬ ਤੇ ਹੀ ਟੈਂਕਾਂ ਤੋਪਾਂ ਵਾਹਤੀਆਂ, ਅਸੀਂ ਉਸ ਅਸੀਂ ਜਾ ਕੇ ਰੱਖਿਆ ਕਰਾਂਗੇ। ਉਹ ਜਿੱਥੇ ਜਿੱਥੇ ਫੌਜ ਸੀ, ਉਹ ਆਪਣੇ ਬੈਰਕਾਂ ਚੋਂ ਨਿਕਲ ਗਏ। ਜੋ ਬੰਦੂਕ ਕਿਸੇ ਕੋਲੇ ਸੀ, ਟੋਪ ਸੀ, ਕਿਸੇ ਕੋਲ ਟੈਂਕ ਸੀ, ਉਹ ਚ ਲੈ ਕੇ ਖਿੱਚ ਕੇ ਕਹਿੰਦੇ ਅਸੀਂ ਚੱਲੇ ਅੰਮ੍ਰਿਤਸਰ ਰੱਖਿਆ ਕਰਨ ਵਾਸਤੇ। ਇਹਨਾਂ ਨੂੰ ਘੇਰਾ ਪਾਇਆ, ਇਹਨਾਂ ਤੇ ਗੋਲੀਆਂ ਚਲਾਈਆਂ ਫੌਜ ਨੇ, ਇਹ ਕਈ ਸ਼ਹੀਦ ਹੋਏ। ਤੇ ਆਓ ਪਰਿਵਾਰ ਹੈ ਤੇ ਆਪਣੇ ਦੇਖੋ, ਜੇ ਆਪਾਂ ਇਹ ਜਿਹੇ ਪਰਿਵਾਰਾਂ ਦਾ ਸਾਥ ਨਹੀਂ ਦੇਵਾਂਗੇ, ਕੀ ਆਪਾਂ ਕਾਂਗਰਸ ਵਰਗੀ ਪਾਰਟੀ ਜਿਹਨੇ ਟੈਂਕਾਂ ਭੇਜੀਆਂ ਸੀ ਉੱਥੇ ਤੋਂ, ਉਹਨਾਂ ਦਾ ਸਾਥ ਦੇਵਾਂਗੇ? ਝਾੜੂ ਵਾਲਿਆਂ ਦਾ ਦੇਵਾਂਗੇ, ਜਿਹੜੇ ਕੌਮ ਦੇ ਗੱਦਾਰ ਆ, ਪੰਜਾਬ ਨੂੰ ਲੁੱਟ ਕੇ ਤਬਾਹ ਕਰਕੇ? ਅੱਜ ਕੱਲ ਸਰਪੰਚੀ ਨਹੀਂ ਕੋਈ ਛੱਡਦਾ, ਮੈਂਬਰੀ ਨਹੀਂ ਛੱਡਦਾ, ਨੌਕਰੀ ਨਹੀਂ ਛੱਡਦਾ। ਇਹਨਾਂ ਨੇ ਆਪਣੀ ਫੌਜ ਛੱਡ ਕੇ, ਆਪਣੀ ਨੌਕਰੀ ਛੱਡ ਕੇ, ਜੇ ਉਹ ਨਾ ਉਥੋਂ ਜਾਂਦੇ ਅੱਜ ਕਪਤਾਨ ਹੋਣੇ ਸੀ, ਮੇਜਰ ਹੋਣੇ ਸੀ। ਪਿਛਲੇ ਵੀਹ ਸਾਲ ਹੋ, ਕਿੰਨੇ ਸਾਲ ਹੋ ਗਏ ਦੇਖੋ, ਅੱਠ ਅੱਠ ਦਸ ਦਸ ਸਾਲ ਜੇਲ੍ਹਾਂ ਵੀ ਕੱਟੀਆਂ ਇਹਨਾਂ ਨੇ, ਘਰੇ ਭੇਜੇ ਗਏ। ਇਨਸਾਫ ਦੀ ਲੜਾਈ ਕੱਲੀ ਅਕਾਲੀ ਦਲ ਨੇ ਲੜੀ ਹੈ, ਐਸਜੀਪੀਸੀ ਨੇ ਲੜੀ ਹੈ। ਤਾਂ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਸਹੀ ਮਾਇਨੇ ਤੇ ਜੇ ਪੰਜਾਬ ਨੂੰ ਬਚਾਉਣਾ ਹੈ, ਹੁਣ ਤਜਰਬੇ ਨਾ ਕਰੋ, ਅੱਖਾਂ ਮੀਚ ਲਓ। ਆਪਣੀ ਪਾਰਟੀ 'ਚ ਖੇਤਰੀ ਪਾਰਟੀ ਇੱਕੋ ਹੀ ਹੈ। ਕਈ ਜਾਲੀ ਜੇ ਦਲ ਬਣਾ ਲੈਂਦੇ ਆ, ਕੋਈ ਵਾਰਿਸ ਦਾ, ਕੋਈ ਕੁਛ ਦਾ, ਕੋਈ ਕੈਸ਼ ਆ, ਸਾਰੇ ਏਜੰਸੀਆਂ ਦੇ ਬੰਦੇ। ਇਹਦਾ ਮਕਸਦ ਅਕਾਲੀ ਦਲ ਨੂੰ ਹਰਾਉਣਾ ਹੈ, ਆਪ ਨਹੀਂ ਜਿੱਤਣਾ, ਅਕਾਲੀ ਦਲ ਨੂੰ ਹਰਾਉਣਾ ਹੈ। ਜਜ਼ਬਾਤਾਂ 'ਚ ਖੇਡਦੇ ਤੁਹਾਡੇ ਸਿੱਖ ਪੰਥ, ਖਾਲਸਾ ਪੰਥ ਜਜ਼ਬਾਤੀ ਹੋ ਜਾਂਦਾ ਹੈ। ਪਰ ਦੇਖੋ, ਆਪਣੀ ਇੱਕੋ ਹੀ ਫੌਜ ਹੈ, ਇੱਕ ਸੌ ਪੰਜ ਸਾਲ ਪੁਰਾਣੀ। ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇਤੀਆਂ ਅਕਾਲੀ ਦਲ ਵਾਸਤੇ। ਤੁਸੀਂ ਦੇਖੋ ਕਿ ਆਪਣੇ ਬਜ਼ੁਰਗਾਂ ਦੀ ਇਤਿਹਾਸ ਦੇਖੋ। ਮੈਨੂੰ ਯਾਦ ਹੈ, ਮੈਂ ਜੇ ਛੋਟਾ ਜਿਹਾ ਹੁੰਦਾ ਸੀ ਨਾ, ਵੱਡੇ ਬਾਪੂ ਬਾਦਲ ਨਾਲ ਮੈਂ ਜਾਂਦਾ ਸੀ ਕਿਤੇ ਕਿਤੇ ਇਲੈਕਸ਼ਨ, ਛੋਟਾ ਮੈਂ ਦੱਸਦਾ, ਬੀਬੀਆਂ ਵੋਟ ਪਾਉਣ ਤੋਂ ਪਹਿਲੇ ਤੱਕੜੀ ਨੂੰ ਮੱਥਾ ਟੇਕਦੀਆਂ ਹੁੰਦੀਆਂ ਸੀ ਕਿ ਗੁਰੂ ਆਪਣੇ ਪੰਥ ਦੀ ਤੱਕੜੀ ਹੈ, ਮੱਥਾ ਟੇਕਦੀਆਂ ਹੁੰਦੀਆਂ ਸੀ। ਤੇ ਪਿੰਡਾਂ ਜਾਈਦਾ ਸੀ, ਮੁਹੱਲਿਆਂ ਜਾਈਦਾ ਸੀ, ਇੱਕ ਬਜ਼ੁਰਗ ਨੂੰ ਹੀ ਮਿਲਦੇ ਸੀ ਅਸੀਂ, ਉਹ ਕਹਿੰਦਾ ਜੀ ਸਾਰਾ ਮਹੱਲਾ ਹੁਣ ਪੰਥ ਦੇ ਨਾਲ ਹੈ। ਇੱਥੇ ਕੀ ਹੋ ਗਿਆ? ਉਹ ਹਾਲਾਤ ਕੀ ਸੀ ਤੇ ਅੱਜ ਕਿੱਥੇ ਬਣ ਗਏ?
ਤੁਸੀਂ ਐਂ ਮੈਰਿਟ ਤੇ ਹੀ ਦੇਖ ਲਓ ਕਿ ਇੱਕ ਨਿਸ਼ਾਨੀ ਕਿਸੇ ਪਾਰਟੀ ਦੀ ਹੈ ਕਾਂਗਰਸ ਦੀ। ਆ ਜਿਹੜਾ ਤਰਨਤਾਰਨ ਸਾਹਿਬ ਹੈ, ਮੈਨੂੰ ਪਤਾ ਹੈ ਜੋ ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਵੱਡੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਜਿੱਥੇ ਗੁਰੂ ਸਾਹਿਬ ਗੁਰੂ ਸਾਹਿਬ ਗਏ ਹੈ, ਮੈਂ ਉਹ ਸਾਰੇ ਸ਼ਹਿਰਾਂ ਨੂੰ ਸਜਾਉਣਾ। ਆ ਕੋਈ ਹਰਮੀਤ ਨੇ ਨਹੀਂ ਲਿਆਂਦੇ, ਆ ਡਿਊਟੀ ਮੇਰੀ ਲੱਗੀ ਸੀ, ਮੈਂ ਆਇਆ ਸੀ ਇੱਥੇ। ਆ ਜਿਹੜਾ ਸੌ, ਡੇਢ ਸੌ ਕਰੋੜ, ਦੋ ਸੌ ਕਰੋੜ ਦਿੱਤਾ, ਮੈਂ ਆਹ ਪਲੈਨਿੰਗ ਕਰਕੇ ਕਰਕੇ ਗਿਆ। ਉਹਨੇ ਕਿਹੜਾ ਮੰਗਿਆ ਸੀ? ਉਹਨਾਂ ਨੂੰ ਉਹਨਾਂ ਦਾ ਆਪਣੇ ਆਪ ਹੀ ਆ ਗਿਆ, ਕਿਉਂਕਿ ਅਸੀਂ ਸਾਰੇ ਗੁਰੂ, ਭਾਵੇਂ ਅੰਮ੍ਰਿਤਸਰ ਸਾਹਿਬ ਆ, ਭਾਵੇਂ ਅਨੰਦਪੁਰ ਸਾਹਿਬ ਆ, ਭਾਵੇਂ ਤੁਸੀਂ ਸਾਰੇ ਸ਼ਹਿਰ ਦੇਖ ਲਓ, ਸਾਰਿਆਂ 'ਚ ਡਿਵੈਲਪਮੈਂਟ ਕਰਾਈ ਅਕਾਲੀ ਦਲ ਨੇ ਕਰਾਈ, ਕਿਉਂਕਿ ਆ ਜਜ਼ਬਾ ਹੈ। ਯਾਦਗਾਰਾਂ ਬਣਾਈਆਂ, ਕਿੰਨੀਆਂ ਬਣਾਈਆਂ। ਹੁਣ ਸਾਰਾ ਕੁਝ ਹੀ ਸੋਸ਼ਲ ਮੀਡੀਆ ਨੇ, ਉਹ ਏਜੰਸੀਆਂ ਨੇ ਰੋਲ ਦਿੱਤਾ, ਝੂਠ ਬੋਲ ਬੋਲ ਕੇ ਬੇਅਦਬੀ, ਬੇਅਦਬੀ, ਬੇਅਦਬੀ। ਤੇ ਹੁਣ ਜਦੋਂ ਬੇਅਦਬੀ ਹੁੰਦੀ ਹੈ, ਹੁਣ ਕੌਣ ਪੁੱਛਦਾ? ਹੁਣ ਕਿੱਥੇ ਹੈ ਦਾਦੂਵਾਲ ਜਿਹੜਾ ਧਰਨਾ ਦਿੰਦਾ ਸੀ, ਕਿੱਥੇ ਹੈ? ਇਸ ਕਰਕੇ ਆਪਣੇ ਆਪਣੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਬੀਬੀ ਜੀ ਦਾ ਪਰਿਵਾਰ ਹੈ, ਦੇਖੋ ਅੱਜ ਫਰਜ਼ ਬਣਦਾ ਆਪਣਾ, ਤੇ ਨਾਲੇ ਜੇ ਠੱਗਾਂ ਨੂੰ ਭਜਾਉਣਾ ਹੈ, ਮਾਝੇ ਵਾਲੇ ਤੁਹਾਨੂੰ, ਤੁਸੀਂ ਪੰਥ ਦੀ ਨਿਸ਼ਾਨੀ ਹੈ ਮਾਝਾ। ਉਹ ਕਹਿੰਦੇ ਹਵਾ ਮਾਝੇ ਤੋਂ ਚੱਲਦੀ ਹੈ, ਤੂਫਾਨ ਮਾਝੇ ਤੋਂ ਚੱਲਦੀ ਹੈ। ਤੁਸੀਂ ਉਹ ਬਹਾਦਰ ਹੋ ਜਿਹੜੇ ਦਿਸ਼ਾ ਦਿੰਦੇ ਹੋ। ਤੇ ਇਸ ਕਰਕੇ ਗਿਆਰਾਂ ਤਰੀਕ ਨੂੰ ਸਾਰੇ ਪੰਜਾਬ ਦੇਖਣਾ ਚਾਹੁੰਦਾ, ਬਚਾ ਬਚਾਉਣ ਵਾਸਤੇ ਤੁਹਾਡੇ ਸਾਹਮਣੇ ਆਇਆ ਹੈ। ਤੁਸੀਂ ਬਚਾ ਲਓ, ਗਿਆਰਾਂ ਤਰੀਕ ਨੂੰ ਭਜਾ ਦਿਓ ਸਾਰੀ ਦਿੱਲੀ ਵਾਲੀਆਂ ਪਾਰਟੀਆਂ ਨੂੰ ਤੇ ਵਾਪਸ ਆਪਣੀ ਖੇਤਰੀ ਪਾਰਟੀ ਦਾ ਝੰਡਾ ਝੂਲਣ ਲਾ ਦਿਓ, ਤਾਂ ਬਚਾਂਗੇ, ਨਹੀਂ ਤਾਂ ਬਹੁਤ ਬੁਰਾ ਹਾਲ ਹੋਣਾ। ਤੁਸੀਂ ਦੇਖਿਆ ਹੈ, ਇੰਨਾ ਹੀ ਕਹਿ ਕੇ ਤੁਹਾਡਾ ਨਾਲੇ ਮੈਂ ਬੇਨਤੀ ਕਰਨਾ ਚਾਹਣਾ, ਕੋਈ ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ। ਕੋਈ ਪਰਚੇ ਪੁਰਚੇ ਆ ਜਿਹੜਾ ਆ ਧਮਕੀਆਂ ਜਿਹੇ ਮਾਰਦਾ ਰਹਿੰਦਾ ਹਰਮੀਤ, ਮੈਨੂੰ ਪਤਾ ਕਿਹੋ ਜਿਹਾ ਬੰਦਾ, ਕਿਸੇ ਦੀ ਹਿੰਮਤ ਨਹੀਂ ਹੈ ਤੁਹਾਨੂੰ ਕੋਈ ਆਂਚ ਆਏ, ਮੈਂ ਖੜਾ। ਆ ਹੁਣੀ ਇਹਨਾਂ ਨੇ ਪਰਚਾ ਦਿੱਤਾ।